ਪੰਜਾਬ ਸਰਕਾਰ ਹੁਣ ਪੰਜਾਬ ਦੇ ਵਿੱਚ ਸਕੂਲਾਂ ਨੂੰ ਲੈ ਕੇ ਸਖਤੀ ਦਿਖਾ ਰਹੀ ਹੈ, ਤਾਂ ਹੁਣ ਕਿਹਨਾਂ ਸਕੂਲਾਂ ਨੂੰ ਤਾਲੇ ਲੱਗਣਗੇ, ਤੁਸੀਂ ਜ਼ਰਾ ਇਹ ਵੀ ਸੁਣ ਲਓ। ਪੰਜਾਬ ਸਰਕਾਰ ਪਲੇਵੇ ਸਕੂਲਾਂ ਨੂੰ ਲੈ ਕੇ ਲਗਾਤਾਰ ਸਖਤੀ ਦਿਖਾ ਰਹੀ ਹੈ। ਦਰਅਸਲ ਕਪੂਰਥਲਾ ਦੇ ਵਿੱਚ ਪ੍ਰੀ ਨਰਸਰੀ ਤੇ ਪਲੇਵੇ ਸਕੂਲ ਜਿਹੜੇ ਨੇ, ਉਹਨਾਂ ਨੂੰ ਤਾਲਾ ਲੱਗਣ ਵਾਲਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ। ਕਪੂਰਥਲਾ ਦੇ ਵਿੱਚ ਅਜਿਹੇ ਪਲੇਵੇ ਹਨ ਜਿਨ੍ਹਾਂ ਨੂੰ ਪੱਕੇ ਤੌਰ ਤੇ ਤਾਲਾ ਲੱਗ ਸਕਦਾ ਹੈ, ਜੇਕਰ ਉਹ ਸਰਕਾਰ ਦੀਆਂ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਕਪੂਰਥਲਾ ਦੇ ਵਿੱਚ ਅਜਿਹੇ ਪਲੇਵੇ ਜੋ ਬਿਨਾਂ ਰਜਿਸਟ੍ਰੇਸ਼ਨ ਦੇ ਚੱਲ ਰਹੇ ਨੇ, ਪ੍ਰੀ ਨਰਸਰੀ ਤੇ ਪਲੇਵੇ ਸਕੂਲਾਂ ਦੇ ਲਈ ਰਜਿਸਟ੍ਰੇਸ਼ਨ ਲਾਜ਼ਮੀ ਕਰ ਦਿੱਤੀ ਗਈ ਹੈ। ਕਪੂਰਥਲਾ ਦੇ ਡੀਸੀ ਨੇ ਪਲੇਵੇ ਸਕੂਲਾਂ ਸੰਬੰਧੀ ਹੁਕਮ ਜਿਹੜੇ ਨੇ ਉਹ ਸਖਤੀ ਨਾਲ ਪਾਲਣਾ ਕਰਨ ਦੇ ਆਦੇਸ਼ ਦਿੱਤੇ ਨੇ। ਜਦੋਂ ਸਾਡੀ ਟੀਮ ਨੇ ਡੀਸੀ ਅਮਿਤ ਕੁਮਾਰ ਪੰਚਾਲ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਸਾਰੇ ਹੀ ਪਲੇਵੇ ਸਕੂਲਾਂ ਨੂੰ ਅਤੇ ਅਤੇ ਪ੍ਰੀ ਨਰਸਰੀ ਸਕੂਲਾਂ ਨੂੰ ਸਖਤੀ ਨਾਲ ਹੁਕਮ ਜਾਰੀ ਕਰਦਿਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਦੇ ਸਾਰੇ ਹੀ ਪ੍ਰੀ ਨਰਸਰੀ ਤੇ ਪਲੇਵੇ ਸਕੂਲਾਂ ਨੂੰ ਰਜਿਸਟਰ ਕਰਵਾਉਣਾ ਬਹੁਤ ਜ਼ਰੂਰੀ ਹੋ ਗਿਆ ਅਤੇ ਇਸ ਨੂੰ ਕਰਵਾਉਣਾ ਹੀ ਪਏਗਾ। ਡੀਸੀ ਨੇ ਸਖਤੀ ਨਾਲ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਰਜਿਸਟ੍ਰੇਸ਼ਨ ਤੋਂ ਬਿਨਾਂ ਸਾਰੇ ਪਲੇਵੇ ਸਕੂਲ ਬੰਦ ਕਰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਰਜਿਸਟ੍ਰੇਸ਼ਨ ਜਲਦ ਤੋਂ ਜਲਦ ਕਰਵਾਉਣਾ ਹੋਏਗਾ, ਨਹੀਂ ਤਾਂ ਉਹਨਾਂ ਦੇ ਸਕੂਲ ਨੂੰ ਪੱਕਾ ਤਾਲਾ ਜੜ ਦਿੱਤਾ ਜਾਏਗਾ। ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਫ਼ਤਰ ਜਾਂ ਸਕੂਲ ਪ੍ਰਬੰਧਕ ਰਜਿਸਟ੍ਰੇਸ਼ਨ ਲਈ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਗਿਆ। ਉਹ ਟੋਲ ਫ੍ਰੀ ਨੰਬਰ ਜ਼ੀਰੋ ਇੱਕ ਅੱਠ ਦੋ ਦੋ ਚਾਰ ਪੰਜ ਜ਼ੀਰੋ ਇੱਕ ਅੱਠ ਸੱਤ ਤੇ ਵਧੇਰੇ ਜਾਣਕਾਰੀ ਲਈ ਸੰਪਰਕ ਵੀ ਕਰ ਸਕਦੇ ਹੋ। ਪ੍ਰਸ਼ਾਸਨ ਨੇ ਬੱਚਿਆਂ ਦੀ ਸੁਰੱਖਿਆ ਤੇ ਗੁਣਵੱਤਾ ਵਾਲੀ ਸਿੱਖਿਆ ਲਈ ਉਪਰੋਕਤ ਕਦਮ ਇਹ ਚੁੱਕਿਆ ਹੈ, ਤਾਂ ਜਿਸ ਕਰਕੇ ਹੁਣ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਰਜਿਸਟ੍ਰੇਸ਼ਨ ਵਾਲਾ ਪਲੇਵੇ ਜਾਂ ਪ੍ਰੀ ਨਰਸਰੀ ਹੀ ਵੇਖਣਾ ਹੋਏਗਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਵੀ ਪਲੇਵੇ ਸਕੂਲਾਂ ਦੇ ਲਈ ਕਈ ਹੁਕਮ ਜਾਰੀ ਕੀਤੇ ਗਏ ਸਨ, ਜਿਸ ਦੇ ਵਿੱਚ ਬੱਚਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਈ ਨਿਯਮ ਬਣਾਏ ਗਏ ਸਨ। ਇੱਕ ਮਾਮਲਾ ਅਜਿਹਾ ਵੀ ਆਇਆ ਸੀ ਜਿਸ ਵਿੱਚ ਬੱਚੇ ਨੂੰ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਕੈਬਨਿਟ ਮੰਤਰੀ ਬਲਜੀਤ ਕੌਰ ਵੱਲੋਂ ਨਿਯਮ ਬਣਾਏ ਗਏ ਸਨ। ਉਸੇ ਤਹਿਤ ਹੁਣ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਤਾਂ ਪੰਜਾਬ ਸਰਕਾਰ ਹੁਣ ਪਲੇਵੇ ਸਕੂਲਾਂ ਨੂੰ ਲੈ ਕੇ ਸਖਤੀ ਦਿਖਾ ਰਹੀ ਹੈ। ਜਿਹੜੇ ਸਕੂਲ ਜਾਂ ਇਹ ਕਹਿ ਸਕਦੇ ਹਾਂ ਕਿ ਪ੍ਰੀ ਨਰਸਰੀ ਤੇ ਪਲੇਵੇ ਸਕੂਲ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਨਹੀਂ ਹੈ, ਤਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਤੁਸੀਂ ਵੀ ਜੋ ਪ੍ਰੀ ਨਰਸਰੀ ਤੇ ਪਲੇਵੇ ਸਕੂਲ ਰਜਿਸਟਰ ਹਨ, ਉਸ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਦਾਖਲ ਕਰਵਾਓ।